ਕਿਸਾਨ ਅੰਦੋਲਨ ਤਾਂ ਹੋਵੇਗਾ, ਇਸ ਵਾਰ ਵੀ ਹੋਵੇਗਾ। ਨਾਅਰੇ ਹੋਣਗੇ, ਜੈਕਾਰੇ ਹੋਣਗੇ, ਪਰ ਉਹ ਗੋਰਾ ਨਿਸ਼ੋਹ ਗੱਭਰੂ ਇਸ ਵਾਰ ਨਹੀਂ ਹੋਣਾ, ਜਿਸ ਦੇ ਹੱਥ 'ਚ ਇੱਕ ਡਾਇਰੀ ਹੁੰਦੀ ਸੀ, ਜਿਸ ਦੇ ਜ਼ਿਹਨ 'ਚ ਵਿਚਾਰ ਹਰ ਪਲ ਮੱਕੀ ਦੇ ਦਾਣਿਆਂ ਵਾਂਗ ਭੁੰਨੇ ਜਾਂਦੇ ਸਨ। ਉਹ ਮੁੰਡਾ ਜਿਸ ਦੇ ਬੋਲ ਭਖਦੇ ਸੀ, ਉਹ ਮੁੰਡਾ ਜਿਸ ਦਾ ਮੱਥਾ ਤਪਦਾ ਸੀ, ਉਹ ਇਸ ਵਾਰ ਨਹੀਂ ਹੋਣਾ। ਉਹ ਕਿ ਜਿਸ ਨੇ ਪੰਜਾਬ ਤੋਂ ਦਿੱਲੀ ਨੂੰ ਜਾਂਦੇ ਰਾਹ ਤੇ ਹੱਕ ਸੱਚ ਦੇ ਨਾਅਰੇ ਗੁੰਜਾਏ ਸੀ, ਉਹ ਕਿ ਜਿਸ ਨੇ ਸਾਨੂੰ ਫਸਲਾਂ ਤੇ ਨਸਲਾਂ ਦੀ ਹੋਂਦ ਦੇ ਅਰਥ ਸਮਝਾਏ ਸੀ, ਉਹ ਗੱਭਰੂ ਜੋ ਸਰਕਾਰ ਦੀਆਂ ਅੱਖਾਂ 'ਚ ਕਸੀਰ ਵਾਂਗ ਚੁਭਿਆ ਸੀ, ਉਹ ਗੱਭਰੂ ਜੋ ਦਰਬਾਰ ਦੀ ਹਿੱਕ 'ਚ ਤੀਰ ਵਾਂਗ ਵੱਜਿਆ ਸੀ। ਬਸ ਉਹੀ ਨਹੀਂ ਹੋਣਾ ਇਸ ਵਾਰ, ਬਾਕੀ ਤਾਂ ਸਾਰੇ ਹੋਣਗੇ। ਉਹ ਜੋ ਆਪਣੇ ਪੈਰਾਂ ਹੇਠ ਅੱਗ ਬਾਲ ਕੇ ਤੁਰਦਾ ਸੀ, ਉਹ ਜੋ ਆਪਣੀ ਹਿੱਕ 'ਚ ਇਤਿਹਾਸ ਸਾਂਭ ਕੇ ਵਿਚਰਦਾ ਸੀ, ਉਹ ਕਿ ਜਿਸ ਦੇ ਹੁੰਦਿਆਂ ਸੰਘਰਸ਼ੀ ਯੋਧਿਆਂ ਦੇ ਸਿਰ ਤੇ ਨੇਜਿਆਂ, ਤਲਵਾਰਾਂ ਤੇ ਤੀਰਾਂ ਦੀ ਛਾਂ ਰਿਹਾ ਕਰਦੀ ਸੀ। ਬਸ ਉਹੀ ਯੋਧਾ ਨਹੀਂ ਹੋਣਾ। ਉਹ ਯੋਧਾ ਨਹੀਂ ਹੋਣਾ ਉਹਨਾਂ ਨਾਲ ਜੋ ਉਸ ਨੂੰ ਨਹੀਂ ਚਾਹੁੰਦੇ। ਉਹ ਯੋਧਾ ਨਹੀਂ ਹੋਣਾ ਉਹਨਾਂ ਨਾਲ ਜੋ ਉਸ ਨੂੰ ਨਹੀਂ ਸਮਝਦੇ। ਉਹ ਯੋਧਾ ਨਹੀਂ ਹੋਣਾ ਉਹਨਾਂ ਨਾਲ ਜੋ ਉਸ ਨੂੰ ਨਹੀਂ ਮੰਨਦੇ। ਜੋ ਉਸ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਨਾਲ ਤਾਂ ਮੋਢੇ ਨਾਲ ਮੋਢਾ ਲਾ ਕੇ ਤੁਰ ਰਿਹਾ ਹੋਵੇਗਾ। ਉਹ ਜੋ ਉਸ ਨੂੰ ਸਮਝਦੇ ਨੇ, ਉਹਨਾਂ ਦਾ ਤਾਂ ਰਾਹ ਦਸੇਰਾ ਹੋਵੇਗਾ ਉਹ। ਉਹ ਜੋ ਉਸ ਨੂੰ ਮੰਨਦੇ ਨੇ, ਉਹਨਾਂ ਲਈ ਤਾਂ ਕਿਤੇ ਵੀ ਨਹੀਂ ਗਿਆ ਉਹ। ਉਹਨਾਂ ਲਈ ਤਾਂ ਦਸਵੇਂ ਪਿਤਾ ਦਾ ਉਹ ਪੁੱਤ ਹੱਥ 'ਚ ਕੇਸਰੀ ਨਿਸ਼ਾਨ ਲੈ ਲਾਲ ਕਿਲੇ ਨੂੰ ਜਾਂਦਾ ਰਾਹ ਦੱਸ ਰਿਹਾ ਹੋਵੇਗਾ। ਸਿਰ ਤੇ ਦਸਤਾਰ ਸਜਾ ਸ਼ਹੀਦਾਂ ਦਾ ਪਹਿਰੇਦਾਰ ਬਣਿਆ ਖੜ੍ਹਾ ਹੋਵੇਗਾ।